ਵਿਜੀਲੈਂਸ ਬਿਊਰੋ ਰੇਂਜ ਫਿਰੋਜ਼ਪੁਰ ਨੂੰ ਉਸ ਵੇਲੇ ਭਾਰੀ ਸਫਲਤਾ ਹਾਸਲ ਹੋਈ ਹੈ, ਜਦੋਂ ਮਾਣਯੋਗ ਬੀਕੇ ਉੱਪਲ ਆਈਪੀਐਸ, ਮੁੱਖ ਡਾਇਰੈਕਟਰ, ਵਿਜੀਲੈਂਸ ਬਿਊਰੋ ਪੰਜਾਬ ਚੰਡੀਗੜ੍ਹ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਪੁਲਿਸ ਦੇ ਵੱਲੋਂ ਦੋਸ਼ੀ ਐਸਆਈ ਰਜਵੰਤ ਸਿੰਘ, ਨੰਬਰ 137 ਆਈਐਨਟੀ, ਮੁੱਖ ਅਫਸਰ ਥਾਣਾ ਐਸਐਚਓ ਫਾਜ਼ਿਲਕਾ ਨੂੰ ਮੁੱਦਈ ਗੁਰਲਾਲ ਸਿੰਘ ਪੁੱਤਰ ਗੁਰਨਾਮ ਸਿੰਘ ਵਾਸੀ ਦੌਦਰੀਆ ਵਾਲੀ ਗਲੀ, ਗੋਦੇਵਾਲ, ਮੋਗਾ ਤਹਿਸੀਲ, ਜ਼ਿਲ੍ਹਾ ਮੋਗਾ ਦੇ ਪਾਸੋਂ 1 ਲੱਖ ਰੁਪਏ ਰਿਸ਼ਵਤ ਹਾਸਲ ਕਰਦੇ ਹੋਏ ਸਰਕਾਰੀ ਗਵਾਹ ਚਰਨਜੀਤ ਸਿੰਘ ਏਡੀਓ ਫਿਰੋਜ਼ਪੁਰ ਅਤੇ ਅਮਿਤ ਥਿੰਦ ਕਲਰਕ ਦਫ਼ਤਰ ਜ਼ਿਲ੍ਹਾ ਖੁਰਾਕ ਅਤੇ ਸਪਲਾਈ ਕੰਟਰੋਲਰ ਫਿਰੋਜ਼ਪੁਰ ਦੀ ਹਾਜ਼ਰੀ ਦੇ ਵਿੱਚ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਹੈ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਗੁਰਲਾਲ ਸਿੰਘ ਵਾਸੀ ਮੋਗਾ, ਉਹਨੇ ਸਾਨੂੰ ਇਹ ਸ਼ਿਕਾਇਤ ਕੀਤੀ ਸੀ ਕਿ ਉਸ ਦੇ ਖਿਲਾਫ ਇੱਕ ਮੁਕੱਦਮਾ ਨੰਬਰ 19 11/12/2018 ਨੂੰ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਥਾਣਾ ਫਾਜ਼ਿਲਕਾ ਵੱਲੋਂ ਦਰਜ ਕੀਤਾ ਗਿਆ ਸੀਗਾ 18 ਐਨਡੀਪੀਐਸ ਤਹਿਤ। ਇਸ ਮੁਕੱਦਮੇ ਦੇ ਦਰਜ ਹੋਣ ਦੇ ਬਾਅਦ ਇਸ ਥਾਣੇ ਦਾ ਐਸਐਚਓ ਜਿਹੜਾ ਐਸਆਈ ਰਾਜਵੰਤ ਸਿੰਘ ਹੈ, ਉਸ ਦੇ ਘਰ ਜਦੋਂ ਤਲਾਸ਼ੀ ਲੈਣ ਆਇਆ ਤਾਂ ਉਸ ਦੇ ਘਰੋਂ ਉਸ ਦਾ ਇੱਕ ਲਾਇਸੈਂਸੀ ਪਿਸਟਲ 32 ਬੋਰ, ਇੱਕ ਮੈਗਜ਼ੀਨ ਅਤੇ 5 ਕਾਰਤੂਸ ਜਿੰਦਾ ਜਿਹੜਾ ਆਪਣੇ ਨਾਲ ਲੈ ਗਏ ਸੀ, ਜੋ ਉਸਨੇ ਉਸ 19 ਨੰਬਰ ਮੁਕੱਦਮੇ ਵਿੱਚ ਜਿਹੜੇ ਆ ਉਹ ਸ਼ੋਅ ਨਹੀਂ ਸੀ ਕੀਤੇ। ਜਦੋਂ ਇਹ ਜਿਹੜਾ ਗੁਰਲਾਲ ਸਿੰਘ ਹੈ ਜੇਲ੍ਹ ਚੋਂ ਬਾਹਰ ਆਇਆ ਤਾਂ ਉਸਨੇ ਆਪਣੇ ਰਿਵਾਲਵਰ ਅਸਲਾ ਐਮੂਨੀਸ਼ਨ ਬਾਰੇ ਐਸਆਈ ਰਜਵੰਤ ਸਿੰਘ ਨੂੰ ਪੁੱਛਿਆ ਤਾਂ ਐਸਆਈ ਰਜਵੰਤ ਸਿੰਘ ਨੇ ਕਿਹਾ ਕਿ ਉਹ ਜਿਹੜਾ ਰਿਵਾਲਵਰ ਹੈ ਉਸਦਾ ਅਸਲਾ ਐਮੂਨੀਸ਼ਨ ਜਿਹੜਾ 32 ਬੋਰ ਦਾ ਉਹ ਉਹਦੇ ਆਪਣੇ ਕੋਲ ਹੈ ਅਤੇ ਉਹ ਜਿਹੜਾ ਅਸਲਾ ਐਮੂਨੀਸ਼ਨ ਉਹਨੇ ਮੁਕੱਦਮੇ ਵਿੱਚ ਨਹੀਂ ਪਾਇਆ, ਅਤੇ ਜੇ ਤੂੰ ਉਹ ਰਿਵਾਲਵਰ ਪਿਸਟਲ ਆਪਣਾ ਵਾਪਸ ਲੈਣਾ ਹੈ ਪਿਸਟਲ, ਤਾਂ ਉਸਦੇ 3 ਲੱਖ ਰੁਪਏ ਜਿਹੜੀ ਤੈਨੂੰ ਬਤੌਰ ਰਿਸ਼ਵਤ ਜਿਹੜੀ ਹੈ ਦੇਣੀ ਪਏਗੀ। ਜਿਹੜਾ ਇਸ ਸਾਡੇ ਮੁਕੱਦਮੇ ਦਾ ਜਿਹੜਾ ਗੁਰਲਾਲ ਸਿੰਘ ਮਦਈ ਹੈ, ਉਸਨੇ ਉਸ ਨਾਲ ਤਰਲਾ ਮਿੰਨਤਾਂ ਕੀਤੇ ਤਾਂ ਇਹਨਾਂ ਦਾ 2 ਲੱਖ ਦਾ ਸੌਦਾ ਹੋਇਆ। ਤਾਂ ਇਹ 2 ਲੱਖ ਵਿੱਚੋਂ ਜਿਹੜੀ ਪਹਿਲੀ ਕਿਸ਼ਤ 1 ਲੱਖ ਰੁਪਇਆ ਜਿਹੜਾ ਸੀਗਾ, ਰਾਜਵੰਤ ਸਿੰਘ ਕੱਲ੍ਹ 5 ਤਰੀਕ ਨੂੰ ਜਿਹੜਾ ਲੈਣ ਵਾਸਤੇ ਪਿੰਡੀ ਪਿੰਡ ਜਿਹੜਾ ਗੋਲੂਕਾ ਮੋੜ ਦੇ ਨੇੜੇ ਹੈ, ਉੱਥੇ ਆਪਣੀ ਸਵਿਫਟ ਕਾਰ 'ਚ ਲੈਣ ਵਾਸਤੇ ਆਇਆ ਤਾਂ ਉੱਥੇ ਅਸੀਂ ਸਾਡੇ ਜਿਹੜੇ ਡੀਐਸਪੀ ਵਿਜੀਲੈਂਸ ਬਿਊਰੋ ਗੁਰਿੰਦਰਜੀਤ ਸਿੰਘ ਫਾਜ਼ਿਲਕਾ ਅਤੇ ਸਾਡੀ ਟੀਮ ਨੇ ਜਿਹੜਾ ਉੱਥੇ ਟਰੈਪ ਲਾਇਆ ਹੋਇਆ ਸੀਗਾ। ਜਿਸ ਟਾਈਮ ਵੀ ਇਸਨੇ ਉੱਥੇ ਤੋਂ ਪੈਸੇ ਲਏ ਤਾਂ ਉਸ ਨੂੰ ਅਸੀਂ ਕਾਬੂ ਕਰ ਲਿਆ। ਤਾਂ ਉਸ ਵੇਲੇ ਜਿਹੜਾ ਸਾਰੇ ਚਰਨਜੀਤ ਸਿੰਘ ਏਡੀਓ ਖੇਤੀਬਾੜੀ ਵਿਭਾਗ ਅਤੇ ਅਮਿਤ ਥਿੰਦ ਜਿਹੜੇ ਹੈਗੇ ਆ, ਇਹ ਡੀਐਫਸੀ ਦਫ਼ਤਰ ਦੇ ਕਲਰਕ ਨੇ, ਇਹ ਜੋ ਸਰਕਾਰੀ ਗਵਾਹ ਸੀ, ਇਹਨਾਂ ਦੀ ਹਾਜ਼ਰੀ ਵਿੱਚ ਜਿਹੜੇ ਆ 1 ਲੱਖ ਰੁਪਇਆ ਜਿਹੜਾ ਦੋਸ਼ੀ ਜਿਹੜਾ ਹੈਗਾ ਰਾਜਵੰਤ ਸਿੰਘ ਐਸਐਚਓ ਇਹਦੇ ਕੋਲੋਂ ਬਰਾਮਦ ਕੀਤੇ। ਤਾਂ ਇਸ ਸੰਬੰਧ ਜਿਹੜਾ ਮੁਕੱਦਮਾ ਨੰਬਰ 5 ਅਧੀਨ ਧਾਰਾ 7 ਪੀਸੀ ਐਕਟ 1988 ਅਮੈਂਡਮੈਂਟ 2018 ਥਾਣਾ ਵਿਜੀਲੈਂਸ ਬਿਊਰੋ ਫਿਰੋਜ਼ਪੁਰ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਦੀ ਮੁਕੱਦਮੇ ਤਫਤੀਸ਼ ਜਾਰੀ ਹੈ। ਇਸੇ ਮੁਕੱਦਮੇ ਬਰਾਮਦਗੀ ਜਦੋਂ ਸੰਬੰਧ ਵਿੱਚ ਮੁਕੱਦਮੇ ਦੇ ਸੰਬੰਧ ਵਿੱਚ ਐਸਆਈ ਐਸਐਚਓ ਰਾਜਵੰਤ ਸਿੰਘ ਦੇ ਜਲਾਲਾਬਾਦ ਘਰ ਦੀ ਤਲਾਸ਼ੀ ਦੇ ਦੌਰਾਨ ਜਿਹੜਾ ਇੱਕ 32 ਬੋਰ ਪਿਸਟਲ, 5 ਜਿੰਦਾ ਕਾਰਤੂਸ ਅਤੇ ਇੱਕ ਮੈਗਜ਼ੀਨ ਬਰਾਮਦ ਹੋਈ। ਇਹ ਉਹੀ ਅਸਲਾ ਸੀਗਾ ਜਿਹੜਾ ਇਹ ਗੁਰਲਾਲ ਸਿੰਘ ਦੇ ਘਰੋਂ ਜਿਹੜਾ ਉਸਦਾ ਲਾਇਸੈਂਸੀ ਰਿਵਾਲਵਰ ਤੇ ਅਸਲਾ ਮੁਨੀਸ਼ਨ ਲੈ ਕੇ ਆ ਗਿਆ ਸੀ, ਜਿਹੜਾ ਇਸ ਮੁਕੱਦਮੇ ਵਿੱਚ ਨਹੀਂ ਸੀ ਪਾਇਆ। ਇਸ ਤੋਂ ਬਿਨਾਂ 910 ਗ੍ਰਾਮ ਜਿਹੜੀ ਹੈ ਉਹ ਡੋਡਾ ਪੋਸਤ ਜਿਹੜੀ ਇਸ ਦੇ ਘਰੋਂ ਬਰਾਮਦ ਹੋਈ ਸੀ, ਜੋ ਇਸਨੇ ਨਜਾਇਜ਼ ਪਿਸਟਲ ਅਤੇ ਜਿਹੜਾ ਡੋਡੇ ਆਪਣੇ ਘਰ ਰੱਖੇ ਹੋਏ ਸਨ। ਇਸ ਸੰਬੰਧ ਵਿੱਚ ਇੱਕ 14 ਨੰਬਰ ਮੁਕੱਦਮਾ ਅਧੀਨ ਧਾਰਾ 15 ਐਨਡੀਪੀਐਸ ਅਤੇ 25 ਆਰਮ ਐਕਟ ਥਾਣਾ ਸਿਟੀ ਜਲਾਲਾਬਾਦ ਵਿਖੇ ਦਰਜ ਰਜਿਸਟਰ ਕੀਤਾ ਗਿਆ, ਜੋ ਇਹਨਾਂ ਦੋਵਾਂ ਮੁਕੱਦਮਿਆਂ ਦੀ ਜਿਹੜੀ ਹੈ ਤਫਤੀਸ਼ ਜਾਰੀ ਹੈ।
ਸਰ, ਇਹ ISO ਕਾਹਦਾ ਸੀਗਾ? ਕਾਊਂਟਰ ਇੰਟੈਲੀਜੈਂਸ ਦਾ ਕਾਹਦਾ ਸੀ?
ਇਹ ਐਸਆਈ ਰਾਜਵੰਤ ਸਿੰਘ ਜਿਹੜਾ ਹੈਗਾ ਹੈ, ਇਹ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਜੋ ਕਾਊਂਟਰ ਇੰਟੈਲੀਜੈਂਸ ਦਾ ਥਾਣਾ ਇਹ, ਉਹਦਾ ਮੁੱਖ ਅਫਸਰ ਸੀ, ਐਸਐਚਓ।
ਇਹਨਾਂ ਦੇ ਕਿੰਨੇ ਜ਼ਿਲ੍ਹੇ ਸਰ ਇਹਦੇ ਅੰਡਰ ਆਉਂਦੇ ਸੀਗੇ ਜੀ ਇਹਨਾਂ ਦੇ?
ਇਹਨਾਂ ਦੀ ਜੁਰਿਸਡਿਕਸ਼ਨ ਕਰੀਬ ਜਿਹੜਾ ਮੈਨੂੰ ਪਤਾ ਲੱਗਾ ਹੈ 9 ਜ਼ਿਲ੍ਹਿਆਂ ਦੀ।